NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਿੰਸਾ ਪੀੜਤ ਮਹਿਲਾਵਾਂ ਦੀ ਮਦਦ ਦੇ ਲਈ ਸਿਵਲ ਹਸਪਤਾਲ NawanShahr ਦੀ ਚਾਰ ਦੀਵਾਰੀ ਅੰਦਰ ਚੱਲ ਰਹੇ ਸਖੀ ਵਨ ਸਟਾਪ ਸੈਂਟਰ ਦੇ ਪ੍ਰਗਤੀ ਕੰਮਾਂ ਦਾ ਜਾਇਜ਼ਾ ਲੈਣ ਸੰਬੰਧੀ ਡਿਪਟੀ ਕਮਿਸ਼ਨਰ ਡਾਕਟਰ ਸ਼ੇਨਾ ਅਗਰਵਾਲ ਹੋਰਾਂ ਦੀ ਰਹਿਨੁਮਾਈ ਦੇ ਹੇਠ ਬੈਠਕ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਸ਼੍ਰੀ ਗੁਰਮਿੰਦਰ ਸਿੰਘ ਰੰਧਾਵਾ ਵੱਲੋਂ ਮੀਟਿੰਗ ਏਜੰਡਿਆਂ ਸੰਬੰਧੀ ਅਤੇ ਸਖੀ ਵਨ ਸਟਾਪ ਸੈਂਟਰ ਵੱਲੋਂ ਕੀਤੇ ਗਏ ਕੰਮਾਂ ਦੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਕਮੇਟੀ ਮੈਂਬਰ, ਅਧਿਕਾਰੀ ਅਤੇ ਸ਼੍ਰੀਮਤੀ ਮਨਜੀਤ ਕੌਰ, ਸੈਂਟਰ ਐਡਮਿਨਿਸਟ੍ਰੇਟਰ, ਸਖੀ ਵਨ ਸਟਾਪ ਸੈਂਟਰ ਵੀ ਹਾਜ਼ਰ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, NawanShahr। NawanShahr ਦੇ ਹਲਕਾ ਵਿਧਾਇਕ ਸਰਦਾਰ ਅੰਗਦ ਸਿੰਘ ਵੱਲੋਂ ਰਾਹੋਂ ਮੱਤੇਵਾੜਾ ਰੋਡ ਤੇ ਦਰਿਆਪੁਰ ਲਿੰਕ ਸੜਕ ਦੇ ਕੰਮ ਦੀ ਕਰਵਾਈ ਸ਼ੁਰੂਆਤ। ਉਹਨਾਂ ਕਿਹਾ ਕਿ 3.40 ਕਰੋੜ ਰੁਪਏ ਦੀ ਲਾਗਤ ਨਾਲ ਸੜਕ ਚੌੜਾ ਅਤੇ ਮਜ਼ਬੂਤ ਕੀਤਾ ਜਾਵੇਗਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, NawanShahr। ਕਿਰਤੀ ਕਿਸਾਨ ਯੂਨੀਅਨ ਵੱਲੋਂ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਬੈਂਸ ਦੀ ਅਗਵਾਈ ਦੇ ਹੇਠ ਸੰਘਰਸ਼ ਲਗਾਤਾਰ ਜਾਰੀ ਹੈ। ਪੱਤਰਕਾਰ ਮਹੇਸ਼ ਦੀ ਰਿਪੋਰਟ, NawanShahr।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਕਰੋ, ਵਾਪਸ ਕਰੋ। ਕਾਲੇ ਕਾਨੂੰਨ ਵਾਪਸ ਲਓ।
ਪਿੰਡ ਬੇਗੋਵਾਲ ਵਿਖੇ ਮਾਹੀ ਸਪੋਰਟਸ ਕਲੱਬ ਵੱਲੋਂ ਚੌਥਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਜੇਤੂਆਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਗਏ। ਪਹਿਲਾ ਇਨਾਮ ਨੂਰਪੁਰ ਬੇਟ, ਦੂਸਰਾ ਇਨਾਮ ਪਿੰਡ ਸੇਲਕਿਆਣਾ ਵੱਲੋਂ ਹਾਸਲ ਕੀਤਾ ਗਿਆ। ਕਸ਼ਮੀਰੀ ਲਾਲ ਕੈਥ ਦੀ ਰਿਪੋਰਟ, ਰਾਹੋਂ।
ਖੇਡਾਂ ਤਾਂ ਸਿਹਤ ਲਈ ਵੀ, ਸਾਰੇ ਕੰਮਾਂ ਲਈ ਬਹੁਤ ਵਧੀਆ, ਕਿਉਂਕਿ ਇਸ ਦੇ ਨਾਲ ਥੋੜ੍ਹਾ ਜਿਹਾ ਨਸ਼ੇ ਤੋਂ ਵੀ ਪਰਹੇਜ਼ ਹੁੰਦਾ ਅਤੇ ਇਸ ਕਰਕੇ ਵਧੀਆ। ਅਤੇ ਅਸੀਂ ਵੀ ਇਹਨਾਂ ਦੇ ਬੱਚਿਆਂ ਦੇ ਨਾਲ ਹਰ ਵਾਰ ਹਰ ਥਾਂ ਜਿੱਥੇ ਵੀ ਸਹਿਯੋਗ ਕਰਦੇ ਹਾਂ, ਕਿਉਂਕਿ ਇਹ ਵਧੀਆ ਰਾਹ ਹੈ ਅਤੇ ਨਸ਼ੇ ਤੋਂ ਰਹਿਤ ਲਈ ਰਾਹ।
ਗੋਰੇ ਆ ਜਾ, ਭੱਜ ਗਿਆ।
ਆਓ ਜੀ ਆਓ, ਸਾਰੇ ਛੋਟੇ ਵੀਰ ਆ ਜਾਣ ਸਾਡੇ।
ਗੋਰਿਆ ਭੱਜ ਗਏ।
ਗੋਰੇ ਭੱਜ ਕੇ ਆ ਜਾ ਵੀਰੇ, ਟਰਾਫੀ ਲੈ ਕੇ ਫੋਟੋ ਕਰਾ ਲਈ ਆਪਾਂ। ਬਾਅਦ ਦੇ ਵਿੱਚ ਖੇਡ ਲਿਓ, ਕੋਈ ਗੱਲ ਨਹੀਂ, 5 ਮਿੰਟ ਲੇਟ ਖੇਡ ਲਾਂਗੇ। ਆਜੋ ਜੁੱਧ ਵੀਰ।
ਮੈਂ ਸਰਪੰਚ ਪਿੰਡ ਬੇਗੋਵਾਲ।
ਨਾਮ ਕੀ ਤੁਹਾਡਾ?
ਲੇਖਰਾਜ ਜੀ। ਮੈਂ ਜਿੰਨੀਆਂ ਵੀ ਸਾਡੇ ਪਿੰਡ ਕ੍ਰਿਕਟ ਟੂਰਨਾਮੈਂਟ ਤੇ ਟੀਮਾਂ ਆਈਆਂ, ਜਿੰਨੇ ਵੀ ਸਰੋਤੇ ਬਾਹਰੋਂ ਦੇਖਣ ਆਏ, ਜਿੰਨੇ ਵੀ NRI ਵੀਰ, ਮਾਹੀ ਸਪੋਰਟ ਕਲੱਬ ਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਪਿੰਡ ਗ੍ਰਾਮ ਪੰਚਾਇਤ, ਹੋਰ NRI ਵੀਰ, ਪਿੰਡ ਦੇ ਸਾਰੇ ਸਮੁੱਚੇ ਨਗਰ ਨਿਵਾਸੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡੇ ਪਿੰਡ ਦੇ ਵਿੱਚ ਸਫਲਤਾਪੂਰਵਕ ਟੂਰਨਾਮੈਂਟ ਕਰਵਾਇਆ ਗਿਆ।
ਮਾਈਸੈਲਫ ਮੋਹਨ ਲਾਲ ਮਾਹੀ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਬੇਗੋਵਾਲ। ਮੈਂ ਅੱਜ ਇੰਨਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਬੱਚਿਆਂ ਨੇ ਜੋ ਵੀ ਆਪਣੇ ਖੇਡ ਦੇ ਮੈਦਾਨ ਦੇ ਵਿੱਚ ਜੋ ਜੌਹਰ ਦਿਖਾਏ, ਜੋ ਇਹਨਾਂ ਨੇ ਕੰਮ ਕੀਤਾ ਦਿਖਾਇਆ, ਤੇ ਸਾਨੂੰ ਬੜੀ ਇਸ ਚੀਜ਼ ਦੀ ਖੁਸ਼ੀ ਹੋਈ ਆ ਕਿ ਇਹ ਬੱਚੇ ਜਿਹੜੇ ਆ ਸਾਡੇ ਬੜੇ ਅੱਛੇ ਰਾਹ ਦੇ ਉੱਤੇ ਚੱਲ ਪਏ ਆ। ਅਸੀਂ ਉਮੀਦ ਕਰਦੇ ਹਾਂ ਕਿ ਸਾਰਾ ਇਲਾਕਾ, ਸਾਰਾ ਪਿੰਡ ਇਹਨਾਂ ਦਾ ਅਸੀਂ ਵੱਧ ਚੜ੍ਹ ਕੇ ਅੱਗੇ ਤੋਂ ਜੋ ਵੀ ਹੋਊਗਾ ਵੱਧ ਤੋਂ ਵੱਧ ਸਹਿਯੋਗ ਦਿਆਂਗੇ ਤੇ ਜਿੱਥੇ ਵੀ ਸਾਡੀ ਕਿਸੇ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਪਈ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਹਾਂਜੀ।
ਜੈ ਭੀਮ, ਜੈ ਭਾਰਤ। ਅੱਜ ਮਾਹੀ ਸਪੋਰਟਸ ਕਲੱਬ ਵੱਲੋਂ ਸਮੂਹ ਨਗਰ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਚੌਥਾ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਪਹਿਲਾ ਇਨਾਮ 31,000 ਤੇ ਦੂਜਾ ਇਨਾਮ 17,000 ਸੀਗਾ ਤੇ ਬਾਕੀ ਘੱਟ ਤੋਂ ਘੱਟ 64 ਟੀਮਾਂ ਨੇ ਸਾਡੇ ਇਸ ਟੂਰਨਾਮੈਂਟ ਦੇ ਵਿੱਚ ਭਾਗ ਲਿਆ, ਜਿਸ ਦੇ ਵਿੱਚ ਨੂਰਪੁਰ ਬੇਟ ਦੀ ਟੀਮ ਵਿਜੇਤਾ ਰਹੀ ਤੇ ਸੇਲਕਿਆਣੇ ਦੀ ਟੀਮ ਰਨਰ ਅਪ ਰਹੀ। ਤੇ ਸਮੁੱਚੇ ਨਗਰ ਨੇ ਤੇ NRI ਵੀਰਾਂ ਨੇ ਜੋ ਵੀ ਸਾਨੂੰ ਇਸ ਟੂਰਨਾਮੈਂਟ ਕਰਵਾਉਣ ਲਈ ਸਹਿਯੋਗ ਦਿੱਤਾ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਸਾਥੀ ਇਲਾਕੇ ਦੇ ਲੋਕ, ਜਿਹੜੇ ਪਿੰਡਾਂ ਦੇ ਲੋਕ ਇਸ ਟੂਰਨਾਮੈਂਟ ਨੂੰ ਵੇਖਣ ਆਏ, ਅਸੀਂ ਉਹਨਾਂ ਦਾ ਵੀ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।